ਧੰਨ ਗੁਰੂ ਗੋਬਿੰਦ ਸਿੰਘ ਜੀ ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਕੀ 2025 ਦੇ ਵਿੱਚ ਵਾਕਈ ਦੁਨੀਆ ਖਤਮ ਹੋ ਜਾਏਗੀ? ਕੀ ਇਹ ਜਿਹੜਾ ਸਮਾਂ ਹੈ, ਇਹ ਵਾਕਈ ਦੁਨੀਆ ਦੇ ਅੰਤ ਦਾ ਹੈ? ਸਾਧ ਸੰਗਤ, ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪ ਜੀ ਦੇ ਨਾਲ ਕੁਝ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਸਾਧ ਸੰਗਤ, ਦੁਨੀਆ ਦਾ ਜਿਹੜਾ ਹੈ ਉਹ ਅੰਤ ਹੋਇਆ ਪਿਆ ਹੈ। ਵਾਕਈ ਦੁਨੀਆ ਜਿਹੜੀ ਹੈ ਉਹ ਅੰਤ ਹੋ ਗਿਆ ਦੁਨੀਆ ਦਾ। ਵਾਕਈ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਗੁਰਮੁਖ ਪਿਆਰਿਓ, ਅੱਜ ਦਾ ਜਿਹੜਾ ਇਹ ਸਮਾਂ ਹੈ, ਇਹ ਬਹੁਤ ਮਾੜਾ ਸਮਾਂ ਹੈ, ਬੜਾ ਭਿਆਨਕ ਸਮਾਂ ਹੈ। ਮੈਂ ਹੈਰਾਨ ਹੋ ਗਿਆ ਜਦੋਂ ਦੁਨੀਆ ਦੇ ਅੰਤ ਦੀ ਗੱਲ ਆਈ ਤਾਂ ਸਾਧ ਸੰਗਤ, ਮੈਨੂੰ ਇਹ ਗੱਲ ਜਿਹੜੀ ਹੈ ਜ਼ਰੂਰ ਕਰਨੀ ਪਵੇਗੀ। ਸਾਧ ਸੰਗਤ, ਕਿ ਸਾਡੇ ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਹਰਕਤਾਂ ਤੇ ਉਤਰ ਆਏ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਨੇ ਉਹ ਲੋਕ ਕਰ ਰਹੇ ਨੇ। ਪਿਆਰਿਓ, ਜੂਸ ਦੇ ਵਿੱਚ ਪਿਸ਼ਾਬ ਪਿਲਾਇਆ ਜਾ ਰਿਹਾ ਸਾਡੇ ਲੋਕਾਂ ਨੂੰ, ਜੂਸ ਦੇ ਵਿੱਚ। ਤੇ ਹੈਰਾਨ ਹੋਇਆ ਮੈਂ ਜਦੋਂ ਇਹ ਮਾਮਲਾ ਦੇਖਿਆ। ਇਹ ਗਾਜ਼ੀਆਬਾਦ ਦਾ, ਉੱਤਰ ਪ੍ਰਦੇਸ਼, ਯੂਪੀ ਦਾ ਮਾਮਲਾ ਹੈ। ਤੇ ਉਹ ਬੰਦਾ ਜਿਹੜਾ ਸੀ, ਕਹਿੰਦੇ ਆਪਣਾ ਪਿਸ਼ਾਬ ਜਮ੍ਹਾਂ ਕਰ ਲੈਂਦਾ ਸੀ ਤੇ ਉਹ ਪਿਸ਼ਾਬ ਨੂੰ ਜੂਸ ਦੇ ਵਿੱਚ ਮਿਕਸ ਕਰਕੇ, ਮਿਲਾ ਕੇ ਲੋਕਾਂ ਨੂੰ ਪਿਆਉਂਦਾ ਸੀ। ਉਹ ਕਿਸੇ ਅਚਾਨਕ ਹੀ ਕਿਸੇ ਨੇ ਤਿਰਛੀ ਨਜ਼ਰ ਰੱਖੀ ਤੇ ਉਹਨੂੰ ਸਵਾਦ ਦੇ ਵਿੱਚ ਕੁਛ ਅਜੀਬੋ ਗਰੀਬ ਲੱਗਿਆ, ਟੇਸਟ ਕੁਛ ਚੰਗਾ ਨਹੀਂ ਆਇਆ। ਤੇ ਉਹਨੇ ਜਦੋਂ ਨਜ਼ਰ ਰੱਖੀ ਵੀ ਕੁਛ ਗਲਤ ਹੋ ਰਿਹਾ ਤੇ ਉਹਨੂੰ ਇਹ ਚੀਜ਼ ਪਾਈ। ਤੇ ਹਾਲਾਂਕਿ ਉਹਨੇ ਚਲੋ ਫੂਡ ਸੇਫਟੀ ਵਾਲੇ ਬੁਲਾਏ ਤੇ ਹੋਰ ਬੁਲਾਏ, ਉਹਦੀ ਦੁਕਾਨ ਦੇ ਵਿੱਚੋਂ ਕੁਝ ਲੀਟਰ ਜਿਹੜਾ ਹੈ ਮਨੁੱਖੀ ਪਿਸ਼ਾਬ ਬਰਾਮਦ ਕੀਤਾ ਗਿਆ। ਤੇ ਮੈਨੂੰ ਬਹੁਤ ਅਜੀਬ ਲੱਗਿਆ ਕਿ ਕਿਹੋ ਜਿਹੇ ਕਿਹੋ ਜਿਹੇ ਲੋਕ ਨੇ, ਕਿ ਇਹਨਾਂ ਲੋਕਾਂ ਦੀ ਕੈਸੀ ਜਿਹੜੀ ਹੈ ਮਾਨਸਿਕਤਾ ਉਹ ਡਿੱਗ ਚੁੱਕੀ ਹੈ, ਆਪਣਾ ਹੀ ਪਿਸ਼ਾਬ ਲੋਕਾਂ ਨੂੰ ਪਿਆਈ ਜਾ ਰਹੇ ਨੇ ਯਾਰ।
ਨਕਲੀ ਦੁੱਧ ਬਣਾ ਕੇ, ਨਕਲੀ ਸਬਜ਼ੀਆਂ ਬਣਾ ਕੇ, ਨਕਲੀ ਫਲ ਫਰੂਟ ਤਿਆਰ ਕਰਕੇ, ਨਕਲੀ ਦਾਣੇ ਕਣਕ ਦੇ ਬਣਾ ਕੇ ਤੇ ਲੋਕਾਂ ਦੇ ਵਿੱਚ ਵੰਡਿਆ ਜਾ ਰਿਹਾ। ਮੈਂ ਕਹਿੰਦਾ ਲੋਕਾਂ ਨੂੰ ਡਰ ਹੀ ਉੱਡ ਗਿਆ ਰੱਬ ਦਾ, ਪਰਮਾਤਮਾ ਦਾ, ਕਿ ਪਰਮਾਤਮਾ ਹੈ ਜੋ ਸਾਨੂੰ ਵੇਖ ਰਿਹਾ। ਲੋਕਾਂ ਨੂੰ ਡਰ ਉੱਡ ਗਿਆ, ਬਿਲਕੁਲ ਬਿਲਕੁਲ ਡਰ ਉੱਡ ਗਿਆ ਲੋਕਾਂ ਨੂੰ ਵੀ ਪਰਮਾਤਮਾ ਵੇਖ ਰਿਹਾ, ਕੱਲ੍ਹ ਉਹਨੂੰ ਮੂੰਹ ਵਿਖਾਉਣਾ ਹੈ, ਉਹਨੂੰ ਜਾ ਕੇ ਅਸੀਂ ਜਾਨ ਦੇਣੀ ਹੈ ਤੇ ਅਸੀਂ ਕੀ ਗੱਲ ਕਰਾਂਗੇ ਉਹਦੇ ਨਾਲ। ਇਹ ਤਾਂ ਗੱਲ ਹੀ ਲੋਕਾਂ ਦੇ ਦਿਮਾਗ 'ਚ ਨਹੀਂ ਰਹੀ। ਪਤਾ ਨਹੀਂ ਕੀ ਹੋ ਗਿਆ ਲੋਕਾਂ ਨੂੰ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਪਿਸ਼ਾਬ ਕਰਨੇ, ਗੰਦੇ ਕੰਮ ਕਰਨੇ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਘੋਰ ਅਪਮਾਨ ਕਰਨਾ, ਬੇਅਦਬੀਆਂ ਕਰਨੀਆਂ, ਤੇ ਸਾਧ ਸੰਗਤ ਇਹ ਲੋਕ ਕਿਉਂ ਨਹੀਂ ਡਰ ਰਹੇ? ਇਹ ਇਹੀ ਦੁਨੀਆ ਦਾ ਅੰਤ ਹੈ। ਜਿੱਥੇ ਗੁਰੂ ਦਾ ਵੀ ਡਰ ਨਹੀਂ ਹੈਗਾ, ਇਹੀ ਦੁਨੀਆ ਦਾ ਅੰਤ ਹੈ। ਅੱਜ ਸਭ ਤੋਂ ਵੱਧ CCTV ਕੈਮਰੇ ਜਿਹੜੇ ਨੇ ਉਹ ਸਰਕਾਰੀ ਸੰਸਥਾਵਾਂ ਤੇ ਘੱਟ ਤੇ ਗੁਰੂ ਘਰਾਂ ਔਰ ਸਾਂਝੀਆਂ ਥਾਵਾਂ ਤੇ ਲਾਉਣ ਦੀ ਜ਼ਰੂਰਤ ਤਾਂ ਪੈ ਗਈ ਤੇ ਸਾਧ ਸੰਗਤ, ਕਿਉਂਕਿ ਲੋਕ ਇਮਾਨਦਾਰ ਨਹੀਂ ਰਹੇ। ਲੋਕ ਰੱਬ ਤੋਂ ਨਹੀਂ ਡਰਦੇ, ਲੋਕ ਕੈਮਰੇ ਤੋਂ ਡਰ ਜਾਂਦੇ ਆ ਥੋੜ੍ਹਾ ਜਿਹਾ, ਤਾਂ ਕਰਕੇ ਕੈਮਰੇ ਲਾਉਣੇ ਪੈ ਗਏ। ਪਿਆਰਿਓ, ਕਿਹੋ ਜਿਹੇ ਹਾਲਾਤ ਆ ਗਏ, ਲੋਕ ਸਰਕਾਰਾਂ ਤੋਂ ਨਹੀਂ ਡਰਦੇ, ਗੁਰੂ ਤੋਂ ਨਹੀਂ ਡਰਦੇ, ਕਿਸੇ ਹੋਰ ਚੀਜ਼ ਤੋਂ ਨਹੀਂ ਡਰਦੇ, ਤੇ ਇਹੋ ਹੀ ਦੁਨੀਆ ਦਾ ਅੰਤ ਹੈ ਪਿਆਰਿਓ। ਜੇ ਇਸ ਹਿਸਾਬ ਨਾਲ ਕੰਮ ਚੱਲਿਆ ਤੇ ਮੈਂ ਕਹਿਣਾ ਫਿਰ ਦੁਨੀਆ ਦਾ ਅੰਤ ਜਿਹੜਾ ਹੈ ਉਹ ਅਗਲੇ ਸਾਲ ਨਹੀਂ, ਦੁਨੀਆ ਦਾ ਅੰਤ ਤਾਂ ਫਿਰ ਥੋੜ੍ਹੇ ਦਿਨਾਂ ਦੇ ਵਿੱਚ ਹੋ ਹੀ ਪਿਆ ਹੈ। ਜਿਹੜੇ ਹਿਸਾਬ ਨਾਲ ਹਾਲਾਤ ਚੱਲੇ ਹੋਏ ਨੇ, ਜਿਹੜੇ ਹਿਸਾਬ ਨਾਲ ਆਹ ਸਭ ਕੁਛ ਆਪਾਂ ਵੇਖਦੇ ਹਾਂ ਕਿ ਦੁਨੀਆ ਦਾ ਅੰਤ ਫਿਰ ਬਹੁਤ ਨੇੜੇ ਹੈ, ਬੜਾ ਨੇੜੇ ਹੈ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਨੇੜੇ ਆ। ਸਾਧ ਸੰਗਤ, ਆਪਾਂ ਇਹਨੂੰ ਝੁਠਲਾ ਨਹੀਂ ਸਕਦੇ, ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਕਿ ਇਹ ਕੰਮ ਜਿਹੜਾ ਹੈ ਉਹ ਮਾੜਾ ਹੈ। ਸਾਧ ਸੰਗਤ, ਇਹ ਤਾਂ ਬਹੁਤ ਵੱਡੇ ਪੱਧਰ ਤੇ ਕੰਮ ਜਿਹੜਾ ਹੈ ਉਹ ਚੱਲਿਆ ਹੋਇਆ ਹੈ, ਵੱਡੇ ਪੱਧਰ ਤੇ। ਤੁਸੀਂ ਇਸ ਗੱਲ ਨੂੰ ਜਿਹੜਾ ਹੈ ਨੋਟ ਕਰ ਸਕਦੇ ਹੋ, ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈ ਇਹ ਕੰਮ ਚੱਲਿਆ ਹੋਇਆ ਹੈ। ਸੋ ਸਾਧ ਸੰਗਤ, ਇਸ ਗੱਲ ਦਾ ਸਾਨੂੰ ਯਕੀਨ ਹੋ ਗਿਆ ਕਿ ਲੋਕ ਜਿਹੜੇ ਨੇ ਹੁਣ ਆਪਣੇ ਅੰਤ ਦੇ ਜ਼ਿੰਮੇਵਾਰ ਆਪ ਖੁਦ ਹੋਣਗੇ, ਕਿਉਂਕਿ ਇੰਨਾ ਲੋਕਾਂ ਦੇ ਵਿੱਚ ਜਿਹੜਾ ਹੈ ਉਹ ਡਰ ਅੱਜ ਨਹੀਂ ਰਿਹਾ। ਸ਼ਰੇਆਮ ਗੁਰੂ ਘਰਾਂ ਦੇ ਵਿੱਚ ਤੰਬਾਕੂ ਪਾ ਕੇ ਲੈ ਕੇ ਜਾਣੇ, ਤੁਸੀਂ ਵੇਖਿਆ ਉਹ ਯੋਗਾ ਗਰਲ ਪਿਛਲੇ 2 ਮਹੀਨਿਆਂ ਦੇ ਵਿੱਚ ਕੀ ਕੁਛ ਹੋਇਆ ਦਰਬਾਰ ਸਾਹਿਬ। ਸਾਧ ਸੰਗਤ, ਕਿਸ ਤਰ੍ਹਾਂ ਲੁਧਿਆਣੇ ਦੇ ਇੱਕ ਗੁਰੂ ਘਰ ਦੇ ਵਿੱਚ ਮੀਟ ਦਾ ਭਰ ਕੇ ਡੋਲੂ ਲੈ ਗਿਆ ਲੰਗਰ ਦੇ ਵਿੱਚ ਵਰਤਾਉਣ ਨੂੰ। ਦੱਸੋ ਜੀ, ਕੀ ਕੀ ਕਰਨਗੇ ਇਹ ਸਾਡੇ ਲੋਕ ਜਿਨ੍ਹਾਂ ਨੂੰ ਗੁਰੂ ਦਾ ਡਰ ਨਹੀਂ ਰਿਹਾ? ਸਾਧ ਸੰਗਤ, ਇਹ ਹਿਸਾਬ ਨਾਲ ਦੁਨੀਆ ਦਾ ਅੰਤ ਹੋ ਚੁੱਕਿਆ ਹੈ, ਹਾਲੇ ਹੋਣਾ ਨਹੀਂ, ਹੋ ਚੁੱਕਿਆ ਹੈ, ਬਸ ਹੁਣ ਤੇ ਐਲਾਨ ਹੀ ਹੋਣਾ ਬਾਕੀ ਆ। ਪਿਆਰਿਓ, ਪੰਥ ਦੇ ਨਾਂ ਤੇ ਲੜਾਈਆਂ, ਪੰਥ ਦੇ ਨਾਂ ਤੇ ਪੈਸਾ ਇਕੱਠਾ ਕਰਨਾ, ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਪੈਸਾ ਇਕੱਠਾ ਕਰਨਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਜਿਸ ਥਾਂ ਤੇ। ਕਹਿੰਦੇ ਨਾ ਜੀ, ਸਾਡਾ ਪੰਜਾਬ ਜਿਹੜਾ ਜੀ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਬੜੇ ਲੋਕ ਬਾਹਾਂ ਕੱਢ ਕੱਢ ਕਹਿੰਦੇ ਨੇ ਆ ਮੁੱਖ ਮੰਤਰੀ। ਸਾਧ ਸੰਗਤ, ਇਹਨਾਂ ਲੋਕਾਂ ਨੂੰ ਕੋਈ ਉਸੇ ਬਾਂਹ ਤੋਂ ਮਰੋੜ ਕੇ ਪਿੱਛੇ ਢੂਕਣੇ ਨਾਲ ਲਾ ਕੇ ਇਹਨਾਂ ਦੇ ਪੁੱਛੇ ਕਿ ਆਖਰ ਤੁਸੀਂ ਕਹਿੰਦੇ ਹੋ ਗੁਰੂਆਂ ਪੀਰਾਂ ਦੀ ਧਰਤੀ ਹੈ, ਉਸੇ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਕਿੰਨਾ ਕੁ ਇਨਸਾਫ ਦੇਤਾ ਤੁਸੀਂ ਨੇ? ਇਨਸਾਫ ਮੰਗ ਰਹੀ ਸੰਗਤ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਤੁਸੀਂ ਉਹਨਾਂ ਲੋਕਾਂ ਨੂੰ ਤੇ ਜਿਹੜਾ ਹੈ ਇਨਸਾਫ ਨਹੀਂ ਦੇ ਸਕੇ, ਗੁਰੂ ਨੂੰ ਤੇ ਇਨਸਾਫ ਤੁਸੀਂ ਦੇਣਾ ਹੀ ਕੀ ਹੋਇਆ? ਦੱਸੋ ਜੀ, ਦੀਨ ਦੁਨੀਆ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਕਹਿੰਦੇ ਜੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ। ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਇਨਸਾਫ ਤੇ ਦੇ ਦਿਓ। ਰੰਗਲਾ ਪੰਜਾਬ ਜਿਹਨੇ ਗੁਰੂ ਨੇ ਬਣਾਉਣਾ, ਪਹਿਲੇ ਉਹਦਾ ਇਨਸਾਫ ਤੇ ਕਰ ਦਿਓ। ਤੇ ਤੁਸੀਂ ਫੋਕੀਆਂ ਸ਼ੋਹਰਤਾਂ ਜੀ, ਅਸੀਂ ਐਂ ਕਰਤਾ ਜੀ, ਨੌਕਰੀਆਂ ਦੇਤੀਆਂ, ਜੇ ਕਰਤਾ, ਕੀ ਕੀ ਫਾਇਦਾ ਸਾਨੂੰ ਨੌਕਰੀਆਂ ਦਾ? ਨਸ਼ਾ ਤੁਸੀਂ ਬੰਦ ਨਹੀਂ ਕੀਤਾ, ਇਹ ਨਹੀਂ ਕੀਤਾ, ਜਿਹੜੇ ਵਾਅਦੇ ਕੀਤੇ ਇੱਕ ਵੀ ਪੂਰਾ ਨਹੀਂ ਕੀਤਾ, ਨਾ ਪਿਛਲੀਆਂ ਸਰਕਾਰਾਂ ਨੇ ਕੀਤਾ, ਨਾ ਉਦੋਂ ਪਿਛਲੀ ਨੇ, ਨਾ ਹੁਣ ਮੌਜੂਦਾ ਨੇ, ਜਿਹੜੀ ਹੁਣ ਅੱਗੇ ਕੋਈ ਹੋਰ ਬਣੂਗੀ ਨਾ ਉਹਨੇ ਕਰਨਾ। ਇਹ ਸਭ ਕੁਝ ਇੱਦਾਂ ਹੀ ਚੱਲਦਾ ਰਹੇਗਾ। ਇੱਥੇ ਬਦਲਣਾ ਕੁਛ ਨਹੀਂ, ਸੁਧਰਨਾ ਕੁਛ ਨਹੀਂ, ਸਭ ਕੁਛ ਇੱਦਾਂ ਹੀ ਬਣਦਾ ਰਹੇਗਾ। ਸੋ ਪਿਆਰਿਓ, ਸੁਚੇਤ ਹੋਈਏ ਅਸੀਂ। ਅਸੀਂ ਆਪਣੇ ਆਪ ਨੂੰ, ਅਸੀਂ ਦੁਨੀਆ ਨੂੰ ਬਦਲਣ ਨਿਕਲਣਾ, ਮੈਂ ਚੰਗਾ ਕਰਦਾ ਜੀ, ਲੋਕ ਮੇਰੇ ਨਾਲ ਨੇ ਜੀ, ਤੇ ਦੇਖੋ ਜੀ, ਦੇਖੋ ਆਏ ਆ ਜੀ, ਮੈਂ ਲੋਕਾਂ ਨੂੰ ਬਦਲ, ਆਪਣੇ ਆਪ ਨੂੰ ਨਹੀਂ ਬਦਲਿਆ। ਦੀਵੇ ਦੇ ਥੱਲੇ ਹਨੇਰਾ ਹੁੰਦਾ, ਦੂਸਰੇ ਨੂੰ ਉਹ ਰੌਸ਼ਨ ਜ਼ਰੂਰ ਕਰਦਾ, ਦਿਖਾਉਂਦਾ, ਪਰ ਆਪਣੇ ਥੱਲੇ ਹਨੇਰਾ ਲੈ ਕੇ ਘੁੰਮਦਾ। ਉਹ ਕੰਮ ਹੈ, ਅਸੀਂ ਆਪਣੇ ਆਪ ਨੂੰ ਰੌਸ਼ਨ ਕਰ ਲਈਏ, ਆਪਣੇ ਆਪ ਨੂੰ ਬਦਲ ਲਈਏ, ਦੁਨੀਆ ਬਦਲਦਿਆਂ ਦੇਰ ਨਹੀਂ ਲੱਗਣੀ। ਇਹ ਗੱਲ ਹਮੇਸ਼ਾ ਯਾਦ ਰੱਖਿਓ ਸਾਧ ਸੰਗਤ। ਸਤਿਗੁਰ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਅਵਰ ਉਪਦੇਸ਼ੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਅਸੀਂ ਆਪਣੇ ਆਪ ਨੂੰ ਬਦਲਾਈਏ, ਸੁਧਰਾਈਏ ਤੇ ਫੇਰ ਸ਼ਾਇਦ ਕੁਛ ਦੁਨੀਆ ਦਾ ਹੱਲ ਹੋ ਜੇ, ਨਹੀਂ ਤਾਂ ਨਹੀਂ। ਇੱਕ ਇੱਕ ਬੰਦਾ ਜੇ ਆਪਣੇ ਆਪ ਨੂੰ ਸੁਧਾਰਨ ਲੱਗੇ ਤੇ ਸ਼ਾਇਦ ਦੁਨੀਆ ਸੁਧਰ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।